ਹਾਂਜੀ, ਲਓ ਜੀ, ਕੀ ਹਾਲ ਹੈ ਸਾਰੇ ਵੀਰ ਭਰਾਵਾਂ ਦਾ ਆਪਣੇ ਚੈਨਲ ਤੇ H2 ਵਾਲੇ ਤੇ। ਆਪਾਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਪਹੁੰਚ ਗਏ ਸੀਗੇ। ਆਹ ਆਪਣਾ ਕਮਰਾ ਵਾ ਜਿਹੜਾ ਆਪਾਂ ਨੂੰ ਮਿਲਿਆ, ਕਮਰੇ ਕੁਮਰੇ ਤਾਂ ਪੂਰੇ ਵਧੀਆ ਇੱਥੇ। ਹੁਣ ਤੇ ਨਹਾ ਧੋ ਕੇ ਨਿਕਲੇ ਸੀਗੇ, ਬਸ ਚੱਲਦੇ ਆਂ ਉੱਧਰ ਦਰਬਾਰ ਸਾਹਿਬ ਲਈ, ਨਾਲੇ ਬਾਜ਼ਾਰ ਲਈ ਤੁਹਾਨੂੰ ਦਿਖਾਉਂਦੇ ਆ ਸਾਰਾ। ਆਹ ਆਪਣੀ ਸਰਾਂ ਆ। ਆਲੇ ਦੁਆਲੇ ਨਾ ਸਰਾਵਾਂ ਹੀ ਸਰਾਵਾਂ ਆ ਸਾਰੀਆਂ, ਸਾਰੇ ਕਿਤੇ। ਬਸ ਆਪਾਂ ਵੀ ਚੱਲਦੇ ਆਂ। ਆਹ ਸਾਰੇ ਕਮਰੇ ਆਪਣੇ ਨਾਲ ਦੇ ਬੰਦਿਆਂ ਦੇ ਹੀ ਆ ਇੱਧਰ। ਤੇ ਆਹ ਵੀ ਕਮਰੇ, ਆਹ ਦੋ ਕਮਰੇ ਵੀ ਆਪਣੇ ਕੋਲ, ਇੱਕ ਆਹ ਕਮਰਾ, ਚਾਰ ਪੰਜ ਕਮਰੇ ਲਏ ਆ ਆਪਾਂ ਇੱਥੇ। ਆਹ ਵੀ ਇੱਕ ਕਮਰਾ ਆਪਣੇ ਬੰਦਿਆਂ ਦੇ ਵੀ ਉੱਠ, ਕਿਉਂਕਿ ਨਾ ਰਾਤ ਨੂੰ ਟਰੈਕਟਰ ਦਿਨ ਭਰ ਚਲਾਉਂਦੇ ਆਏ, ਥੱਕੇ ਪਏ ਸੀ ਸਾਰੇ ਬੰਦੇ। ਅਸੀਂ ਤਾਂ ਆਪ ਸਾਰੀ ਰਾਤ ਟਰੈਕਟਰ ਚਲਾ ਕੇ ਲੈ ਕੇ ਆਏ ਹਾਂ, ਸਵੇਰੇ ਪਹੁੰਚੇ 5:30, 6 ਵਜੇ ਇੱਥੇ, ਤਾਂ ਕਰਕੇ ਨੀਂਦ ਆਈ ਜਾਂਦੀ ਸੀਗੀ। ਆਉਣ ਸਾਰ ਸੌਂ ਗਏ, ਪਤਾ ਹੀ ਨਹੀਂ ਲੱਗਿਆ ਹੈਗਾ ਕਿੱਥੇ ਮਿਲਦੇ। ਹੁਣ 4 ਵੱਜ ਗਏ, 4 ਵਜੇ ਨਿਕਲੇ ਆ। ਤੇ ਬਸ ਚੱਲਦੇ ਆਂ। ਹਾਂ, ਸਰਾਵਾਂ ਤਾਂ ਪੂਰੀਆਂ ਘੈਂਟ ਨੇ ਇੱਥੇ, ਸਾਰੇ ਕਮਰੇ ਵਧੀਆ ਨੇ। ਇਹ ਬਾਬਾ ਨਿਧਾਨ ਸਿੰਘ ਜੀ NRI ਸਰਾਂ ਆ ਇੱਧਰ ਗੁਰਦੁਆਰਾ ਲੰਗਰ ਸਾਹਿਬ ਵਾਲਿਆਂ ਦੀ। ਇੱਥੇ ਕਮਰੇ ਨੇ ਇੰਨੇ ਇੰਨੇ, ਅੱਗੇ ਵੀ ਜਦੋਂ ਆਪਾਂ ਆਉਂਦੇ ਹੁੰਦੇ ਹਾਂ, ਤੁਸੀਂ ਇੱਥੇ ਲਿਆ ਕਰੋ, ਵਧੀਆ ਕਮਰੇ ਆ ਇੱਥੇ, ਵੱਡੇ ਕਮਰੇ ਮਿਲ ਜਾਂਦੇ ਆ, ਅੱਠ ਅੱਠ ਨੌ ਨੌ ਜਣੇ ਇੱਕ ਕਮਰੇ 'ਚ ਆ ਜਾਂਦੇ ਆ। ਵਧੀਆ, ਜਿਵੇਂ ਫੈਮਿਲੀ ਨਾਲ ਬੰਦਾ ਆਉਂਦਾ ਦਰਸ਼ਨ ਕਰਨ, ਇੱਕੋ ਕਮਰੇ ਸਾਰੇ ਸੈੱਟ ਹੋ ਜਾਂਦੇ ਆ। ਆਹ ਸਰਾਂ ਦੇਖੋ, ਅੱਠ ਮੰਜ਼ਲੀ ਆ, ਹੋਊਗਾ ਇਹਦੇ ਘੱਟੋ ਘੱਟ ਦੇ 100 ਕਮਰਾ ਤਾਂ ਹੋਊਗਾ। ਇੱਕ ਲਾਈਨ 'ਚ ਹੈਗੇ ਆ 10 10, 12 12 ਕਮਰੇ ਆ। ਆਹ ਸਰਾਂ ਆ, ਇੱਥੇ ਰੁਕੇ ਹੋਏ ਆ ਆਪਾਂ। ਲਓ ਜੀ, ਤੁਰ ਪਏ ਸੀਗੇ ਆਪਾਂ ਇੱਧਰ ਗੁਰਦੁਆਰਾ ਸਾਹਿਬ ਨੂੰ। ਪਹਿਲਾਂ ਤਾਂ ਸਾਹਮਣੇ ਆਉਂਦਾ ਗੁਰਦੁਆਰਾ ਲੰਗਰ ਸਾਹਿਬ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉੱਥੇ ਪ੍ਰਸ਼ਾਦਾ ਛਕਦੇ ਆ। ਪ੍ਰਸ਼ਾਦਾ ਹਜੇ ਆਪਾਂ ਕੱਲ੍ਹ ਦਾ ਰਾਤ ਦਾ ਹੀ ਛਕਿਆ ਹੋਇਆ, ਹਜੇ ਤੱਕ ਛਕਿਆ ਨਹੀਂ। ਉਹ ਥੱਕੇ ਬਾਹਲੇ ਹੋਏ ਸੀਗੇ, ਆਉਣ ਸਾਰ ਤਾਂ ਪੈ ਗਏ ਸੀਗੇ। ਹੁਣ ਉੱਠੇ ਆ, ਨਹਾ ਧੋ ਕੇ ਆਏ ਆ, ਹੁਣ ਨਾਲੇ ਮੱਥਾ ਟੇਕਣ ਚੱਲਦੇ ਆ ਤੇ ਨਾਲੇ ਪ੍ਰਸ਼ਾਦਾ ਪਾਣੀ ਛਕਦੇ ਆ। ਆਹ ਆਪਣੇ ਨਾਲ ਦੇ ਬੰਦੇ ਆ, ਫਤਿਹ, ਪਿੰਦਰ ਤੇ ਬਾਬਾ ਜੱਸਾ, ਜਾਣਦੇ ਹੋ ਤੁਸੀਂ। ਅਸੀਂ ਚਾਰੇ ਜਾਣੇ ਚੱਲੇ ਆ ਇੱਧਰ ਨੂੰ। ਆ ਗਏ ਸੀਗੇ ਆਪਾਂ ਗੁਰਦੁਆਰਾ ਲੰਗਰ ਸਾਹਿਬ ਕੋਲੇ। ਆਹ ਗੁਰਦੁਆਰਾ ਲੰਗਰ ਸਾਹਿਬ ਆ। ਤੇ ਆਹ ਦੇਖੋ ਬਿਲਡਿੰਗ ਦੇਖੋ ਤੁਸੀਂ, ਇੱਥੇ ਕਮਰੇ ਤਾਂ ਵਾਧੂ ਆ, ਰਹਿਣ ਦਾ ਪ੍ਰਬੰਧ ਤਾਂ ਬਹੁਤ ਵਧੀਆ ਵਾ। ਉਹ ਬਿਲਡਿੰਗ 'ਚ ਵੀ ਘੱਟੋ ਘੱਟ 200 ਕਮਰਾ ਹੋਊ ਵਾਧੂ, ਇਹਦੇ 'ਚ ਵੀ 100 200 ਕਮਰਾ ਹੋਊ। ਬਿਲਡਿੰਗਾਂ ਹੀ ਬਿਲਡਿੰਗਾਂ, ਰਹਿਣ ਦਾ ਪ੍ਰਬੰਧ ਤਾਂ ਪੂਰਾ ਵਧੀਆ ਇੱਥੇ ਸਾਰਾ ਕੁਝ। ਆਪਾਂ ਉਹ ਸਰਾਂ 'ਚ ਰੁਕਦੇ ਹੁੰਦੇ ਹਾਂ, ਆਪਾਂ ਨੂੰ ਉਹ ਵਧੀਆ ਲੱਗਦੀ, ਉਹ ਐ ਨਾ ਉਧਰੋਂ ਗੋਦਾਵਰੀ ਸਾਈਡ ਤੇ ਆ ਜਾਂਦੀ ਐ, ਵਿਊ ਬਸ ਸਵੇਰੇ ਪੂਰਾ ਐਨ ਵਧੀਆ ਹੁੰਦਾ। ਉਹਨੂੰ ਵੀ ਸਵੇਰੇ ਉੱਠ ਕੇ ਦਿਖਾਵਾਂਗੇ, ਕੋਈ ਨਾ ਚੈੱਕ ਕਰਾਵਾਂਗੇ। ਅੱਜ ਤਾਂ ਲੇਟ ਹੋ ਗਿਆ, ਅੱਜ ਤਾਂ ਸੌਣ 'ਚ ਹੀ ਬਾਹਲਾ ਟਾਈਮ ਕੱਢਤਾ। ਥੱਕੇ ਵੀ ਬਾਹਲੇ ਹੋਏ ਸੀ, ਹੁਣ ਆਏ ਆ ਥਕਾਵਟ ਲਹਿ ਗਈ, ਹੁਣ ਪੂਰੇ ਐਕਟਿਵ ਹੋ ਗਏ, ਹੁਣ ਆਏ ਆ ਵਧੀਆ ਰਾਤ ਤੱਕ ਤੁਰੇ ਫਿਰੇ ਰਵਾਂਗੇ, ਨਾਲੇ ਕੋਈ ਚੱਕਰ ਵੀ ਹੈ ਨਹੀਂਗਾ ਆਪਾਂ ਨੂੰ ਇੰਨਾ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਮੱਥਾ ਟੇਕਦੇ ਹਾਂ ਪਹਿਲਾਂ, ਨਾਲੇ ਫਿਰ ਪ੍ਰਸ਼ਾਦਾ ਛਕਦੇ ਹਾਂ, ਫਿਰ ਚੱਲਦੇ ਹਾਂ ਉੱਧਰ ਸੱਚਖੰਡ ਸਾਹਿਬ ਵੱਲ ਨੂੰ, ਫਿਰ ਚੱਲਦੇ ਹਾਂ ਇੱਥੇ ਮੱਥਾ ਟੇਕ ਕੇ।
ਆ ਗਿਆ ਬਾਜ਼ਾਰ ਇੱਧਰ। ਆ ਸਾਰਾ ਬਾਜ਼ਾਰ ਵਾਲੀ ਰੋਡ ਆਏ, ਬਾਜ਼ਾਰ ਹੀ ਬਾਜ਼ਾਰ ਆ। ਉਧਰ ਨੂੰ ਜਦੋਂ ਆਪਾਂ ਜਾਂਦੇ ਆ ਤਖਤ ਨੂੰ, ਇੱਧਰ ਨੂੰ ਆਹ ਰਾਹ ਜਾਂਦਾ ਸਿੱਧਾ ਤਖਤ ਸੱਚਖੰਡ ਸਾਹਿਬ ਨੂੰ। ਇੱਥੋਂ ਹੋਊਗਾ ਮੇਰੇ ਖਿਆਲ ਅੱਧਾ ਕਿਲੋਮੀਟਰ ਹੋਣਾ। ਇੱਧਰ ਆ ਗੋਦਾਵਰੀ ਵੱਲੀ ਨੂੰ ਜਾਂਦਾ, ਜਿੱਧਰੋਂ ਸਵੇਰੇ ਗਾਗਰ ਆਉਂਦੀ, ਗਾਗਰ ਲੈ ਕੇ ਆਉਂਦੇ ਹੁੰਦੇ ਆ 2 ਵਜੇ। ਉਹ ਵੀ ਤੁਹਾਨੂੰ ਅੱਜ ਦਿਖਾਵਾਂਗੇ ਆਪਾਂ ਗਾਗਰ ਸੇਵਾ ਵੀ। ਚਲੋ ਮੱਥਾ ਟੇਕ ਆਈਏ ਹੁਣ, ਫਿਰ ਪ੍ਰਸ਼ਾਦਾ ਛਕਣ ਲੱਗੇ ਮਿਲਦੇ ਆ ਤੁਹਾਨੂੰ। ਕਹਿੰਦੇ ਆ ਉੱਪਰ ਦਰਬਾਰ ਸਾਹਿਬ ਆ, ਉਹਦੇ ਉੱਧਰ ਮੱਥਾ ਟੇਕਣ ਨੂੰ, ਤੇ ਥੱਲੇ ਇੱਥੇ ਲੰਗਰ ਹਾਲ ਆ, ਲੰਗਰ ਵਰਤਦਾ ਵਾ। ਸੰਗਤ ਦੇਖੋ ਤੁਸੀਂ ਕਿੰਨੀ ਆਈ ਹੋਈ ਹੈ, ਜ਼ਿਆਦਾਤਰ ਪੰਜਾਬ ਤੋਂ ਹੀ ਆਈ ਹੋਈ ਹੈ ਸਾਰੀ। ਰਹਿਣ ਦਾ ਤਾਂ ਪ੍ਰਬੰਧ ਪੂਰਾ ਵਧੀਆ ਵਾ, ਇਹ ਨੀ ਗਾ ਵੀ ਇੱਥੇ ਕਮਰੇ ਨਹੀਂ ਮਿਲਦੇ। ਕਹਿੰਦਾ ਬੰਦਾ ਦੂਰੋਂ ਆਉਂਦਾ ਵੀ ਖੱਜਲ ਖੁਆਰੀ, ਉਹ ਅਗਲਾ ਕਹਿੰਦਾ ਵੀ ਯਾਰ ਪਤਾ ਨਹੀਂ ਜਾ ਕੇ ਉੱਥੇ ਰਹਿਣ ਦਾ ਕਿਵੇਂ ਬਣੂ ਕਿਵੇਂ ਨਹੀਂ। ਜਿਵੇਂ ਆਪਾਂ ਦੂਰੋਂ ਪੰਜਾਬ ਤੋਂ ਆਉਂਦੇ ਆ, ਸੰਗਤ ਆਉਂਦੀ ਆ, ਆਪਾਂ ਨੂੰ ਪਹਿਲ ਦੇ ਆਧਾਰ ਤੇ ਕਮਰਾ ਦਿੰਦੇ ਆ ਮੇਨ, ਵੀ ਸੰਗਤ ਦੂਰੋਂ ਆਈ ਆ ਦਰਸ਼ਨ ਕਰਨ। ਰਹਿਣ ਦਾ ਪ੍ਰਬੰਧ ਸਾਰਾ ਕੁਛ ਹੀ ਵਧੀਆ ਵਾ। ਬਸ ਬੰਦਾ ਆਪ ਚਾਹੀਦਾ ਹਿੰਮਤੀ ਆਉਣ ਵਾਲਾ ਵੀ ਆਵੇ ਬਸ ਇੱਥੇ ਮੱਥਾ ਟੇਕਣ, ਦਰਸ਼ਨ ਕਰਨ। ਚੱਲਦੇ ਹਾਂ ਆਪਾਂ ਵੀ ਹੁਣ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ, ਫੇਰ ਘੁੰਮਦੇ ਹਾਂ ਸਾਰਾ ਹਜੂਰ ਸਾਹਿਬ। ਲਓ ਜੀ, ਆਪਾਂ ਆ ਗਏ ਸੀਗੇ ਦਰਬਾਰ ਸਾਹਿਬ ਸੱਚਖੰਡ ਸਾਹਿਬ। ਆਹ ਆਲੇ ਦੁਆਲੇ ਗਾਂਹ ਜੋੜਾ ਘਰ ਆ, ਬਸ ਚੱਪਲਾਂ ਜਮ੍ਹਾਂ ਕਰਾ ਦਈਏ, ਫਿਰ ਚੱਲਦੇ ਹਾਂ ਅੰਦਰ ਦਰਬਾਰ ਸਾਹਿਬ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਲਓ ਜੀ, ਚੱਪਲਾਂ ਜਮ੍ਹਾਂ ਕਰਾਤੀਆਂ ਸੀਗੀਆਂ, ਆ ਗਏ ਸੀਗੇ ਆਪਾਂ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ। ਸਾਹਮਣੇ ਦਰਬਾਰ ਸਾਹਿਬ ਆ, ਮੱਥਾ ਟੇਕਦੇ ਹਾਂ, ਚੱਲਦੇ ਹਾਂ ਅੰਦਰ। ਚੱਲੀਏ ਅੰਦਰ। ਆਪਾਂ ਦਰਬਾਰ ਸਾਹਿਬ ਆ ਗਏ ਸੀ, ਅੰਦਰ ਮੱਥਾ ਟੇਕਣ ਚੱਲਦੇ ਹਾਂ। ਅੰਦਰ ਆਪਾਂ ਫੋਨ ਲਿਜਾ ਨਹੀਂ ਰੱਖ ਸਕਦੇ ਹੈਗੇ ਹਨਾ, ਕਿਉਂਕਿ ਗੁਰਦੁਆਰੇ ਦੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਇੱਥੇ ਕੈਮਰਾ ਅਲਾਊਡ ਨਹੀਂ ਹੈਗਾ, ਤਾਂ ਕਰਕੇ ਆਪਾਂ ਲੈ ਕੇ ਵੀ ਨਹੀਂ ਜਾਵਾਂਗੇ ਹਨਾ। ਬਾਹਰੋਂ ਹੀ ਤੁਹਾਡੇ ਦਰਸ਼ਨ ਕਰਾ ਦਿੰਦੇ ਆ ਤੇ ਬਾਹਰ ਆ ਕੇ ਤੁਹਾਨੂੰ ਮਿਲਦੇ ਆ, ਆਪਾਂ ਮੱਥਾ ਟੇਕ ਕੇ ਆਈਏ ਜਾ ਕੇ। ਆਪਾਂ ਬਾਕੀ ਵੀ ਸਾਰੇ ਵੀਰਾਂ ਨੂੰ ਇਹੀ ਕਹਿੰਦੇ ਹਾਂ ਹਨਾ, ਜਦੋਂ ਵੀ ਤੁਸੀਂ ਦਰਬਾਰ ਸਾਹਿਬ ਆਓ ਹਨਾ, ਇੱਥੋਂ ਦੀ ਮਰਿਆਦਾ ਦਾ ਪਾਲਣ ਕਰਿਆ ਕਰੋ। ਜਿਵੇਂ ਵੀ ਆ ਇੱਥੇ ਬੋਰਡ ਲੱਗੇ ਹੁੰਦੇ ਵੀ ਆਹ ਚੀਜ਼ ਨਹੀਂ ਕਰਨੀ, ਐਵੇਂ ਕਿ ਧੱਕੇ ਨਾਲ ਲੁਕੋ ਕੇ ਚੋਰੀ ਅੰਦਰ ਜਾ ਕੇ ਵੀਡੀਓ ਬਣਾਉਂਦੇ ਰਹਿੰਦੇ ਆ, ਨਹੀਂ ਬਣਾਉਣੀਆਂ ਚਾਹੀਦੀਆਂ ਹੈਗੀਆਂ। ਜਿੱਥੇ ਜਿਹੜੀ ਚੀਜ਼ ਲਈ ਰੋਕਿਆ ਉਹਦਾ ਕੋਈ ਕਾਰਨ ਹੀ ਹੋਊਗਾ ਵੀ ਆਪਾਂ ਨੂੰ ਰੋਕਿਆ ਹੋਇਆ ਵੀ ਆਹ ਚੀਜ਼ ਨਾ ਕਰੋ। ਤਾਂ ਕਰਕੇ ਆਪਾਂ ਵੀ ਬਸ ਇੱਥੋਂ ਬਾਹਰੋਂ ਬਾਹਰੋਂ ਹੀ ਵੀਡੀਓ ਬਣਾਉਣੀ ਆ, ਉੱਥੇ ਪਰਕਰਮਾ 'ਚ ਬਾਹਰ ਬਿਠਾ ਲਾਂਗੇ। ਅੰਦਰ ਵੀਡੀਓ ਨਹੀਂ ਅਲਾਊਡ ਤਾਂ ਅੰਦਰ ਆਪਾਂ ਨਹੀਂ ਬਣਾਵਾਂਗੇ। ਚਲੋ ਮੱਥਾ ਟੇਕ ਆਈਏ, ਫਿਰ ਤੁਹਾਨੂੰ ਬਾਹਰ ਆ ਕੇ ਮਿਲਦੇ ਆ ਆਪਾਂ। ਆਪਾਂ ਦਰਬਾਰ ਸਾਹਿਬ ਦੇ ਨਾਲ ਹੀ ਮਾਤਾ ਭਾਗੋ ਜੀ ਦਾ ਗੁਰਦੁਆਰਾ ਸਾਹਿਬ ਆ ਹਨਾ, ਉੱਥੇ ਆ ਗਏ ਸੀਗੇ ਅੰਦਰ। ਤੇ ਆਹ ਮਾਤਾ ਭਾਗੋ ਜੀ ਦੀਆਂ ਬੰਦੂਕਾਂ ਜਿਹੜੀਆਂ ਉਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਚਲਾਈਆਂ ਸੀ। ਤੁਸੀਂ ਬੰਦੂਕਾਂ ਦੇਖੋ ਕਿੱਡੀਆਂ ਭਾਰੀਆਂ ਤੇ ਕਿੱਡੀਆਂ ਲੰਮੀਆਂ ਨੇ। ਅੱਜ ਦੇ ਟਾਈਮ 'ਚ ਚਾਰ ਬੰਦਿਆਂ ਨੇ ਵੀ ਜੇ ਚਲਾਉਣੀਆਂ ਹੋਣ ਨਾ ਚੱਕ ਕੇ, ਉਹਨਾਂ ਤੋਂ ਵੀ ਨਹੀਂ ਚੱਲਣੀਆਂ ਹੈਗੀਆਂ। ਤੇ ਤੁਸੀਂ ਬੰਦੂਕਾਂ ਚੈੱਕ ਕਰੋ। ਹੁਣ ਬਾਬਾ ਜੀ ਇੱਧਰ ਮੱਥਾ ਟੇਕਦੇ ਆ, ਆਪਾਂ ਨੂੰ ਇਤਿਹਾਸ ਦੱਸਣਗੇ ਹੋਰ, ਤੇ ਫਿਰ ਆਪਾਂ ਸੁਣ ਕੇ ਫਿਰ ਗਾਹਾਂ ਚੱਲਦੇ ਹਾਂ। ਬਾਬਾ ਜੀ ਕਹਿੰਦੇ ਸ਼ਸਤਰ ਪਏ ਆ ਆਪਣੇ 40 ਮੁਕਤਿਆਂ ਦੇ ਤਾਂ ਸ਼ਸਤਰ ਆ।
ਤੇ ਆਹ ਜਗ੍ਹਾ ਆਪਾਂ ਇੱਥੇ ਬਹਿ ਕੇ ਮੱਥਾ ਟੇਕ ਕੇ ਇਤਿਹਾਸ ਸੁਣਦੇ ਆ ਬਸ। ਇੱਥੇ ਆਪਾਂ ਵੀਡੀਓ ਬਣਾ ਸਕਦੇ ਹਾਂ, ਬਾਬਾ ਜੀ ਨੇ ਆਪ ਹੀ ਕਿਹਾ ਵੀ ਤੁਸੀਂ ਬਣਾ ਸਕਦੇ ਹੋ ਵੀਡੀਓ, ਫੋਟੋ ਵੀ ਖਿੱਚ ਸਕਦੇ ਹੋ।
ਪਿਆਰੀ ਸਾਧ ਸੰਗਤ ਜੀਓ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਸਥਾਨ ਗੁਰਦੁਆਰਾ ਮਾਤਾ ਭਾਗੋ ਜੀ ਦਾ ਹੈ ਜੀ। ਮਾਤਾ ਭਾਗੋ ਦਾ ਪਿੰਡ ਝਬਾਲ, ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ। ਜਦੋਂ ਅਨੰਦਪੁਰ ਸਾਹਿਬ ਵਿਖੇ 40 ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾਵੇ ਲਿਖ ਦਿੱਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ 40 ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜੀਆਂ ਪਾਓ ਤੇ ਘਰ ਬਹਿ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਔਰ ਮਿਹਣੇ ਦੇ ਉੱਪਰ 40 ਸਿੱਖ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ ਹੈ, 12.5 ਫੁੱਟ ਲੰਬੀ, 50 ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਜਿਹੜੇ ਨਾਲ ਦੇ ਨਿੱਕੇ ਤੋੜੇਦਾਰ ਬੰਦੂਕਾਂ ਨੇ, ਉਹ ਵੀ 40 ਸਿੰਘਾਂ ਦੇ ਹੈਗੇ। ਇਹ ਜਿਹੜੇ ਕੋਈ ਸ਼ਸਤਰ ਹੈਗੇ, ਇਹ ਵੀ 40 ਸਿੰਘਾਂ ਦੇ ਹੈਗੇ। 1.25 ਮਣ ਭਾਰ ਤਾਂਬੇ ਦੀ ਤੋਪ ਹੈਗੀ ਗੱਡੇ ਤੇ ਚੋਣ ਵਾਲੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਈਫਲਾਂ ਦੇ ਨਾਲ ਮਾਤਾ ਜੀ ਅਤੇ 40 ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ। ਤੁਰਕਾਂ ਦਾ, ਮੁਗਲਾਂ ਦਾ ਨਾਸ ਕੀਤਾ ਹੈ। ਮਾਤਾ ਜੀ ਦੇ ਨਾਲ 500 ਸਿੰਘ, 500 ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਜੀ ਦੇ ਨਾਲ ਇੱਥੇ ਆਏ। ਪੰਜ ਪਿਆਰੇ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹ ਵੀ ਮਾਤਾ ਜੀ ਅਤੇ ਮਹਾਰਾਜ ਜੀ ਦੇ ਨਾਲ ਆਏ ਨੇ। ਉਹ ਸਾਹਮਣੇ ਮਾਤਾ ਜੀ ਦਾ ਤਪਸਥਾਨ ਹੈ ਜੀ। ਉੱਥੇ ਬੈਠ ਕੇ ਮਾਤਾ ਜੀ ਨੇ 6 ਸਾਲ, 6 ਮਹੀਨੇ, 6 ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜੋ ਵੀ ਤਿਲ ਫੁੱਲ ਮਾਤਾ ਸਥਾਨ ਤੇ ਅਰਦਾਸ ਕਰਾਣੀ, ਦੇਸ਼ਾਂ ਵਿਦੇਸ਼ਾਂ ਦੇ ਵਾਸਤੇ, ਪਰਿਵਾਰ ਦੇ ਚੜ੍ਹਦੀ ਕਲਾ ਵਾਸਤੇ, ਸੋਹਣੇ ਸੰਜੋਗ ਵਾਸਤੇ, ਪੁੱਤਰ ਦੀ ਦਾਤ ਵਾਸਤੇ ਅਰਦਾਸ ਬੇਨਤੀ ਕਰਾਣੀ, ਆਪਣਾ ਨਾਂ ਦੱਸ ਕੇ ਅਰਦਾਸ ਕਰਾ ਕੇ ਆਪਣੀ ਯਾਤਰਾ ਸਫਲੀ ਕਰ ਸਕਦੇ ਜੀ। Waheguru ਜੀ
ਕਾ ਖਾਲਸਾ, Waheguru ਜੀ ਕੀ ਫਤਿਹ। ਲਓ ਜੀ, ਮੱਥਾ ਟੇਕਿਆ ਜੀ। ਉੱਤੇ ਬੱਦਲ ਚੈੱਕ ਕਰੋ ਤੁਸੀਂ, ਕਿੰਨੇ ਸੋਹਣੇ ਆਉਂਦੇ ਪਏ ਆ, ਕਿੰਨਾ ਸੋਹਣਾ ਵਿਊ ਬਣਾਇਆ। ਸ਼ਾਮ ਦਾ ਟਾਈਮ ਹੁਣ, ਸ਼ਾਇਦ ਟਾਈਮ ਹੋ ਗਿਆ ਨਾ ਸ਼ਾਮ ਦਾ, ਤਾਂ ਕਰਕੇ ਸੰਗਤ ਵੀ ਹੁਣ ਬਹੁਤ ਆਈ ਜਾਂਦੀ ਆ। ਆਪਾਂ ਤਾਂ ਟੇਕ ਲਿਆ ਸੀ ਮੱਥਾ, ਹੁਣ ਆਪਾਂ ਉਧਰ ਚੱਲਦੇ ਆਂ ਗੋਦਾਵਰੀ ਨਦੀ ਵੱਲ। ਉਧਰ ਵੀ ਗੁਰਦੁਆਰਾ ਸਾਹਿਬ ਆ, ਉਧਰ ਦਰਸ਼ਨ ਕਰਦੇ ਆਂ। ਡਿਉਢੀ ਚੈੱਕ ਕਰੋ। ਜੀਅ ਹੀ ਬਹੁਤ ਲੱਗਦਾ ਇੱਧਰ ਆ ਕੇ, ਸ਼ਾਂਤੀ ਤਾਂ ਦੇਖੋ ਤੁਸੀਂ ਕਿੰਨੀ ਆ, ਬਾਹਰ ਸਾਰਾ ਕੁਝ ਕਿੰਨਾ ਵਧੀਆ ਮਾਹੌਲ ਆ। Waheguru ਮਹਾਰਾਜ ਕਿਰਪਾ ਕਰੋ। ਲਓ ਜੀ, ਆ ਵੀ ਆਪਣੇ ਪਿੰਡੋਂ ਆ ਬਾਬਾ ਜੀ, ਇਹ ਵੀ ਮਿਲ ਗਿਆ ਇੱਥੇ।
ਚਲੋ ਚੱਲਦੇ ਆਂ ਆਪਾਂ ਉਧਰ ਫਿਰ ਨਦੀ ਵੱਲ, ਫਿਰ ਮਿਲਦੇ ਆਂ ਤੁਹਾਨੂੰ ਬਾਜ਼ਾਰ 'ਚ ਜਾ ਕੇ। ਪੰਜਾਬ 'ਚੋਂ ਸੰਗਤ ਹੀ ਬਹੁਤ ਆਈ ਹੋਈ ਆ। ਦੋ ਤਿੰਨ ਟਰੈਕਟਰ ਟਰਾਲੀਆਂ ਹੋਰ ਆਈਆਂ ਹੋਈਆਂ, ਉਹ ਵੀ ਤੁਹਾਨੂੰ ਸਵੇਰੇ ਦਿਖਾਉਂਦੇ ਆ ਆਪਾਂ, ਜੇ ਹੁਣ ਟਾਈਮ ਨਾਲ ਚੱਲ ਕੇ ਦਿਖਾਉਂਦੇ ਆ, ਨਹੀਂ ਸਵੇਰੇ ਦਿਖਾਵਾਂਗੇ। ਹੋਰ ਗੱਡੀਆਂ, ਕੈਂਟਰ, ਟਰੱਕ ਆਏ ਹੋਏ ਆ। ਹਜੇ ਤਾਂ ਆਉਂਦੇ ਪਏ ਆ, ਸਾਨੂੰ ਆਪ ਨੂੰ ਫੋਨ ਆਇਆ, ਇੱਕ ਟਰਾਲੀ ਹੋਰ ਆਉਂਦੀ ਪਈ ਆ ਆਪਣੇ ਨਾਲ ਹੀ ਪਿੰਡੋਂ ਮੁੰਡਿਆਂ ਦੀ, ਤੇ ਇੱਕ ਗੱਡੀ ਆਉਂਦੀ ਪਈ ਆ ਹੋਰ। ਆਪਣੇ ਤਾਂ ਠੰਡ ਹੀ ਬਹੁਤ ਹੋਈ ਪਈ ਆ ਉਧਰ ਪੰਜਾਬ 'ਚ। ਇੱਥੇ ਦੇਖੋ ਸਾਰੇ ਟੀ-ਸ਼ਰਟਾਂ 'ਚ ਫਿਰਦੇ ਆ, ਟੀ-ਸ਼ਰਟਾਂ 'ਚ ਵੀ ਗਰਮੀ ਆਉਂਦੀ ਆ। ਜਿਵੇਂ ਥੋੜ੍ਹਾ ਜਿਹਾ ਤੁਰ ਕੇ ਆਏ ਨਾ, ਗਰਮੀ ਆ ਗਈ ਪੂਰੀ, ਤੇ ਆਪਣੇ ਠੰਡ। ਦੇਖੋ ਮੌਸਮ ਦਾ ਕਿੰਨਾ ਫਰਕ ਹੈ ਇੱਕ ਦੇਸ਼ 'ਚ ਹੀ ਰਹਿ ਕੇ। ਹੁਣ ਚੱਲਦੇ ਆਂ ਆਪਾਂ ਗੋਦਾਵਰੀ ਵੱਲੀ ਬਸ। ਆ ਵੀ ਰਾਹ ਗੋਦਾਵਰੀ ਨੂੰ ਜਾਂਦਾ, ਉਧਰ ਦੀ ਵੀ ਜਾਂਦਾ, ਉਧਰ ਦੀ ਭੀੜ ਬਾਹਲੀ ਸੀ। ਇਹਦੇ ਤੇ ਆਏਂ ਆਪਾਂ ਖਾਲੀ ਖਾਲੀ ਜਿਹੇ ਲੰਘ ਜਾਣਾ ਵਾ। ਆਹ ਵੀਲ ਚੇਅਰ ਲੰਘਾਉਣੀ ਕਰਨੀ ਔਖੀ ਹੋ ਜਾਂਦੀ, ਉਧਰ ਰਾਹ ਹੋਰ ਹੀ ਜੇ ਆ। ਆਏਂ ਰਾਹ ਪੱਧਰਾ, ਇੱਥੋਂ ਵਧੀਆ ਐਂ ਤੁਰੇ ਜਾਂਦੇ। ਆ ਵੀ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਲੰਗਰ ਸਾਹਿਬ ਦਾ ਗੇਟ ਆ, ਇੱਧਰਲੀ ਸਾਈਡ ਮਗਰਲਾ ਗੇਟ ਆ। ਮਿਲਦੇ ਆ ਤੁਹਾਨੂੰ ਗੋਦਾਵਰੀ ਤੇ ਜਾ ਕੇ ਹੀ ਮਿਲਦੇ ਆ ਹੁਣ। ਚਲੋ ਜੀ, ਆਪਾਂ ਗੋਦਾਵਰੀ ਨਦੀ ਤੇ ਆ ਗਏ ਸੀਗੇ। ਆਹ ਵਾ ਗੁਰਦੁਆਰਾ ਨਗੀਨਾ ਘਾਟ। ਹੁਣ ਇੱਥੇ ਮੱਥਾ ਟੇਕਦੇ ਆ ਤੇ ਫਿਰ ਥੱਲੇ ਚੱਲਦੇ ਆ ਨਦੀ ਤੇ। ਇੱਧਰ ਜਾਣਾ, ਇੱਧਰ ਆਂਦੀ ਆ ਉਹਦੇ, ਉਧਰ ਆ ਪੌੜੀਆਂ ਉੱਤਰ ਨੂੰ। ਆਹੋ, ਆਜੋ, ਮੱਥਾ ਟੇਕਣ ਚੱਲਦੇ ਆ ਪਹਿਲਾਂ ਇੱਧਰ। ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਉਧਰ ਚੱਲਦੇ ਆ। ਨਾ ਭਰਾਵਾ, ਇਹ ਟੈਲੈਂਟ ਹੀ ਹੁੰਦਾ ਕਿਸੇ ਕਿਸੇ ਦੇ ਹੱਥ 'ਚ, ਆਪਾਂ ਨਹੀਂ ਟਿਕਾ ਸਕਦੇ। ਲਾ ਲਾ, ਆ ਜਾ, ਬੈਗ ਲਾ ਲਾ, ਬੈਗ ਸੌਖੀ ਲੈ ਜੂ। ਚੱਲਦੇ ਆ, ਮੱਥਾ ਟੇਕਦੇ ਆ ਹੁਣ ਅੰਦਰ। ਆਪਾਂ ਇੱਥੇ ਆ ਗਏ ਸੀਗੇ ਅੰਦਰ ਗੁਰਦੁਆਰਾ ਸਾਹਿਬ ਨਗੀਨਾ ਘਾਟ। ਇਹ ਗੋਦਾਵਰੀ ਦੇ ਕੰਢੇ ਤੇ ਗੁਰਦੁਆਰਾ ਬਣਿਆ ਹੋਇਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਗੀਨਾ ਸੁੱਟਿਆ ਸੀਗਾ, ਨਗੀਨਾ। ਤੇ ਹੁਣ ਇੱਥੇ ਟੇਕ ਲਿਆ ਮੱਥਾ ਆਪਾਂ, ਦਰਸ਼ਨ ਕਰ ਲਏ ਤੇ ਚੱਲਦੇ ਆ ਬਸ। Waheguru, Waheguru. ਆਹ ਚਿੜੀਆਂ ਦੀ ਚੈਂ ਚੈਂ, ਕਬੂਤਰਾਂ ਦੀ, ਹਨਾ, ਸਾਰੇ ਅੱਡ ਅੱਡ ਪੰਛੀਆਂ ਦੀ। ਇੱਥੇ ਆ ਕੇ ਬੜੀ ਸੁਣਨ ਨੂੰ ਮਿਲਦੀ ਆ, ਆਪਣੇ ਤਾਂ ਖਤਮ ਹੀ ਹੋਈ ਪਈ ਆ ਇਹ ਚੀਜ਼, ਮਿਲਦੀ ਹੀ ਨਹੀਂ ਹੁਣ ਦੇਖਣ ਨੂੰ। ਸਤਿਨਾਮ। ਕਿਰਪਾ ਕਰੋ ਮਹਾਰਾਜ ਜੀ। ਦੀਵਾਲੀ ਹੁੰਦੀ ਹੈ, ਦੀਵਾਲੀ ਮੌਕੇ ਤਖਤ ਇਸ਼ਨਾਨ ਹੁੰਦਾ, ਉਦੋਂ ਐਂ ਪੂਰਾ ਪਾਣੀ ਤਾਂਹ ਤੱਕ ਭਰਿਆ ਹੁੰਦਾ, ਉਹ ਪੌੜੀਆਂ ਤੱਕ ਜਿੱਥੇ ਦਰਖਤ ਆ ਨਾ। ਹੁਣ ਤਾਂ ਚਲੋ ਪਾਣੀ ਘੱਟ ਆ ਇਹਦੇ ਵਿੱਚ, ਉਦੋਂ ਪੂਰੀ ਭਰੀ ਹੁੰਦੀ ਆ ਤਾਂਹ ਤੱਕ ਇਹ।
ਮੈਂ ਕਿਹਾ ਸ਼ਾਂਤੀ ਬਹੁਤ ਮਿਲਦੀ ਹੈ ਇੱਥੇ ਆ ਕੇ, ਬੰਦਾ ਬੈਠਣਾ ਘੰਟਾ ਖੰਡ ਹਨਾ, ਸ਼ਾਂਤੀ ਇੰਨੀ ਜ਼ਿਆਦਾ ਮਿਲਦੀ ਹੈ, ਵਧੀਆ। ਮੈਂ ਪੁੱਛੋ ਨਾ ਵੀ। ਤੇ ਪੰਗੇ ਲੈਣ ਲੱਗਿਆ ਹੋਇਆ ਵਾ ਜਵਾਕਾਂ ਨਾਲ, ਬਾਲੇ ਕੱਢ ਕੱਢ। ਹਟਦਾ ਕਦੇ ਇਹ? ਉਹ ਢਿੱਡ ਵੀ ਦਿਖੀ ਜਾਂਦਾ ਥੱਲਿਓਂ ਤੇਰਾ।
ਹੈਗਾ, ਹੈਗਾ ਵੀ ਮੁੰਡਿਆ ਵਜਨ 30 ਕਿਲੋ, 35 ਕਿਲੋ ਹੈਗਾ।
30 ਕਿਲੋ ਦਾ ਕਹਿੰਦਾ ਕੰਡੇ ਦੀ ਲੋੜ ਹੀ ਨਹੀਂ ਗੀ, ਮੈਂ ਹੀ ਜੋਖ ਕੇ ਦੱਸ ਦਿੰਦਾ।
38 ਕਿਲੋ ਆ ਕਹਿੰਦਾ।
38 ਦਾ ਤੂੰ ਪੁੱਛ ਕੇ ਦੱਸਿਆ ਉਹਦੇ ਤੋਂ।
ਓਏ ਹੁਣ ਮੈਂ ਵੀ ਤੋਲਿਆ, ਮੈਂ 40 ਦੇ ਨੇੜੇ ਕਹਿੰਦਾ ਸੀ।
ਅੱਛਾ, ਚਲੀਏ ਬਸ, ਚਲੋ ਫਿਰ ਚਲੀਏ। ਹੁਣ ਇੱਧਰ ਨੂੰ ਚੱਲਦੇ ਆਂ ਸਰਾਂ ਵਾਲੀ ਨੂੰ, ਗੁਰਦੁਆਰਾ ਸਾਹਿਬ ਵਾਲੀ ਨੂੰ। ਕੀ ਹੋ ਗਿਆ? ਲੈਣਾ ਕੋ ਗਾਂਹ ਦੇਖਦੇ ਆ। ਆ ਗਿਆ ਤੁਹਾਡਾ ਬਿੱਲਾ, ਬਿੱਲਾ ਲੱਭਦੇ ਸੀ, ਬਿੱਲਾ ਦੁੱਧ ਵਾਲਾ। ਆਹ ਉਹਦੇ ਵਿਚਾਲੇ ਵਾਲੀ ਦੁਕਾਨ ਬਹੁਤ ਮਸ਼ਹੂਰ ਆ ਪਰੌਂਠਿਆਂ ਨੂੰ ਤੇ ਦੁੱਧ ਵਾਲਾ ਇੱਥੇ। ਹਾਂ, ਇੱਥੇ ਸਾਰੀਆਂ ਦੁਕਾਨਾਂ, ਇੱਥੇ ਪਰੌਂਠੇ ਮਿਲਦੇ ਆ ਸਵੇਰੇ ਦੇ ਨਾਲ ਦੁੱਧ ਮਲਾਈ ਵਾਲਾ। ਵੱਡੀ ਕੜਾਹੀ 'ਚ ਨਹੀਂ ਉਹ ਉਬਾਲ ਕੇ ਦਿੰਦੇ ਹੁੰਦੇ, ਉੱਤੇ ਮਲਾਈ ਪਾ ਕੇ, ਉਹ ਇੱਥੇ ਮਿਲਦਾ ਵਾ। ਆ ਇੱਥੇ ਥੋੜਾ ਜਿਹਾ ਵੱਧ ਮਸ਼ਹੂਰ ਆ, ਜ਼ਿਆਦਾ ਬੰਦਿਆਂ ਤੋਂ ਨਾਂ ਇਹਦਾ ਹੀ ਸੁਣਿਆ, ਬਿੱਲਾ ਦੁੱਧ ਵਾਲਾ। ਹੋਰ ਵੀ ਆ ਇੱਥੇ ਬਥੇਰੇ ਢਾਬੇ ਆ ਇਹ ਤਾਂ, ਪਰ ਇਹ ਥੋੜਾ ਜਿਹਾ ਵੱਧ ਇਹਦਾ ਨਾਂ ਚੱਲਦਾ। ਹਾਂ, ਫੇਰ ਆਪਾਂ ਘੁੰਮ ਫਿਰ ਕੇ ਇੱਥੇ ਆਏ ਗੁਰਦੁਆਰਾ ਲੰਗਰ ਸਾਹਿਬ ਕੋਲੇ। ਬਾਈ ਇੱਥੋਂ ਆਪਾਂ ਇੱਧਰ ਨੂੰ ਐ ਸਰਾਂ ਨੂੰ ਚਲੇ ਜਾਣਾ। ਚੱਲਦੇ ਆ ਕਮਰੇ 'ਚ। ਹੁਣ ਤਾਂ ਆਰਾਮ ਹੀ, ਰੈਸਟ ਹੀ ਕਰਾਂਗੇ, ਅੱਜ ਥੱਕੇ ਹੋਏ ਆ ਨਾ, ਬਸ ਅੱਜ ਜਾਏ, ਬਾਕੀ ਕੱਲ ਨੂੰ ਹੀ ਕੱਢਾਂਗੇ। ਕੱਲ ਨੂੰ ਸ਼ਾਇਦ ਨਾ ਆਪਾਂ ਟਰੈਕਟਰ ਕੱਢੀਏ, ਟਰੈਕਟਰ ਲੈ ਕੇ ਚੱਲਾਂਗੇ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ, ਕੱਲਾ ਟਰੈਕਟਰ ਲੈ ਕੇ ਚਾਰੇ ਪੰਜੇ ਜਣੇ। ਬਾਕੀ ਬੰਦੇ ਤਾਂ ਕਹਿੰਦੇ ਗੱਡੀ ਤੇ ਜਾਣਾ, ਨਾਲੇ ਆਪਾਂ ਟਰੈਕਟਰ ਦੇ ਕੰਮ ਕੁੰਮ ਕਰਾ ਕੇ ਲੈ ਕੇ ਆਉਣਾ ਮਾੜਾ ਮੋਟਾ, ਉਹ ਕਰਾ ਲਿਆਵਾਂਗੇ, ਨਾਲੇ ਲੋਕਲ ਗੁਰਦੁਆਰਿਆਂ ਦੇ ਮੱਥਾ ਉਹਦੇ ਤੇ ਹੀ ਟੇਕ ਕੇ ਆਵਾਂਗੇ ਫਿਰ। ਲਓ ਜੀ, ਆ ਗਏ ਸੀ ਆਪਾਂ ਸਰਾਂ 'ਚ, ਪਾਣੀ ਪੂਣੀ ਲਿਆਂਦੀਆਂ ਸੀਗੀਆਂ ਬੋਤਲਾਂ। ਤੇ ਚੱਲਦੇ ਆਂ ਫਿਰ ਉੱਪਰ ਹੁਣ ਕਮਰੇ 'ਚ ਚੱਲਦੇ ਆਂ। ਚਲੋ ਵੀ ਚਲੋ ਮੁੰਡਿਓ ਚਲੋ, ਨੱਪ ਦੇ ਇੱਕ ਨੰਬਰ।
ਮਾਤਾ ਨਾਲ ਜਾਣ ਦੇ, ਆਪਾਂ ਪੌੜੀਆਂ ਹੀ ਚੱਲਦੇ ਆ ਯਾਰ।
ਚੱਲ ਆਓ।
ਜਾਓ, ਜਾਓ, ਜਾਓ।
ਜਾਓ, ਲੰਘ ਜਾਓ, ਅਸੀਂ ਪੌੜੀਆਂ ਚੱਲੇ। ਆ ਜਾ, ਇੱਧਰ ਹੀ ਆ ਜਾ। ਆਹ ਦੇ ਪੌੜੀਆਂ। ਹਾਂ, ਮੈਨੂੰ ਲੱਗਦਾ ਆਪਾਂ ਫਤਿਹ ਨਾਲੋਂ ਪਹਿਲਾਂ ਆ ਜਾਣਾ। ਫਤਿਹ ਮੈਨੂੰ ਲੱਗਦਾ ਤਾਂਹ ਚੜ੍ਹ ਗਿਆ, ਉਹਨੂੰ ਬਟਨ ਨਹੀਂ ਨੱਪਣਾ ਆਇਆ। ਲਿਫਟ ਹੋ ਗਈ ਤੀਜੇ ਨੰਬਰ ਤੇ ਹੱਟ ਤੇ, ਉਹਨੂੰ ਬਟਨ ਨਹੀਂ ਨੱਪਣਾ ਆਇਆ। ਇੱਕ ਨੰਬਰ ਤੇ ਹੋਣਾ, ਤਿੰਨ ਤੇ ਫਿਰਦਾ, ਤਿੰਨ ਤੇ ਚੜ੍ਹ ਗਿਆ, ਤੇ ਚਲਿਆ ਗਿਆ। ਹੁਣ ਪਤਾ ਨਹੀਂ ਲਿਫਟ ਦਾ ਕਿਹੜਾ ਬਟਨ ਨੱਪਣਾ। ਪਹਿਲਾਂ ਕਿੰਨੀ ਤੇ ਲੈ ਗਿਆ ਸੀਗਾ, ਤਾਂਹ ਲੈ ਗਿਆ ਸੀ, 2 ਨੰਬਰ ਤੇ ਲੈ ਗਿਆ ਹਨਾ। ਲਾ ਹੁਣ।
ਹੋਰ ਉਹ ਤਾਂ ਸਿਰੇ ਤੇ ਲਈ ਫਿਰਦਾ ਹੋਵੇ ਕੋਠੇ ਤੇ।
ਉਹ ਸਾਲਿਆ ਮੈਨੂੰ ਹੀ ਲਾਈ ਜਾਂਦਾ ਇਹ ਤਾਂ। ਆਹ ਤਾਂ ਮੈਨੂੰ ਹੀ ਫੋਨ ਲਾਈ ਜਾਂਦਾ, ਫਤਿਹ ਨੂੰ ਲਾ।
ਲਾਲ ਕੁੱਤਾ ਵੀ ਉਹ ਤੇ ਫਤਿਹ।
ਆ ਦੱਸ, ਉਹ ਆ ਗਿਆ, ਆ ਜ਼ੀਰੋ ਤੇ ਲੈ ਗਿਆ। ਓਏ, ਠੀਕ।
ਪਹਿਲਾ ਫਲੋਰ ਆ ਯਾਰ, ਇੱਕ ਨੰਬਰ ਦੱਬ ਦੇ।
ਓ ਸਾਲਿਆ, ਉਹ ਗਰਾਊਂਡ ਫਲੋਰ ਆ ਜਿੱਥੇ ਤੂੰ ਖੜਾ।
ਓਏ ਫਸਟ ਨਹੀਂ ਲਿਖਿਆ, ਤੂੰ ਲੈਫਟ ਦੇ ਵਿੱਚ ਨਾ ਵੜ ਕੇ ਨੱਪ।
ਉਹਦਾ ਲੈਫਟ ਵਾਲੇ ਨੰਬਰ ਲਿਖੇ ਹੋਏ ਆ ਵੀ ਆ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ।
ਮਿਲਾ ਸਾਨੂੰ ਲੈਣ ਆਉਣਾ ਪੈਣਾ ਤੁਹਾਨੂੰ।
ਆਹੋ, ਇੱਕ ਨੰਬਰ ਨੱਪ ਦੇ।
ਹੁਣ ਫੇਰ ਤਾਂ ਚੜ ਗਿਆ, 2 ਤੇ ਚਲਿਆ ਗਿਆ।
ਹੁਣ ਦੋ ਤੇ ਚਲੇ ਗਿਆ।
ਓ ਯਾਰ ਤੂੰ ਲੈਫਟ ਰੋਕ, ਆਪਾਂ ਜਾ ਆਪਣੇ ਕੋਲੇ ਆ ਗਈ ਲੈਫਟ।
ਝੁੱਡੂ ਦਾ ਸੀ ਇਹ ਵੀ।
ਹੋਰ ਪਤਾ ਨਹੀਂ ਲੱਗਦਾ ਇਹਨੂੰ।
ਆਹੀ ਬਾਬਾ ਤੈਨੂੰ ਬਾਹਰ ਅੰਦਰ ਲੈ ਕੇ ਆਉਂਦਾ, ਬੇਇੱਜ਼ਤੀ ਕਰਾ ਦਿੰਦਾ ਮੇਰੀ।
ਬੜਿਆ ਬੜੀ ਛੇਤੀ ਆਖੇ ਮੈਂ ਜਾਨਾ। ਉਹ ਸਹੀ ਆ ਫਤਿਹ। ਓਏ ਆਪਾਂ ਗਲਤ ਨਾ, ਫਤਿਹ ਸਹੀ ਆ। ਆਹ ਤੇ ਪਾਰਕਿੰਗ 2 ਨੰਬਰ ਤੇ ਹੀ ਆਉਣਾ, ਉਹ ਥੱਲੇ 1 ਤੇ ਖੜਾ।
ਉਹ ਫਿਰ ਉਹ ਗਰਾਊਂਡ ਫਲੋਰ ਆ ਯਾਰ, ਉਹਦਾ ਫਸਟ ਹੋ ਗਿਆ ਤੇ ਉੱਤੇ ਸੈਕਿੰਡ ਆ।
ਹਾਂ ਮੈਨੂੰ ਉਹਨੇ ਸਾਲੇ ਮੈਨੂੰ ਵੀ ਭੁਲਾਤਾ, ਅਲਝਾਤਾ ਸਾਰਾ ਹੀ। ਆਪਣੇ ਕੋਲ ਲੈਫਟ ਨਹੀਂ ਰੋਕਦੀ, ਆਪਾਂ ਬਟਨ ਆ ਨੱਪ ਯਾਰ,
ਉਹਨਾਂ ਨੂੰ ਪਤਾ ਵੀ ਨਹਿਸ਼ ਖੜੇ ਆ ਬਾਹਰ।
ਆਹ ਨੱਪ ਹੁਣ ਖੁੱਲੂ। ਲੈਫਟ ਭੱਜ
ਸਾਲਾ ਕੌਣ ਆ, ਆਪਾਂ ਤਾਂ ਫਸਟ ਤੇ ਖੜੇ ਆ, ਆਪਾਂ ਗਰਾਊਂਡ ਤੋਂ ਜਾਣ ਨੂੰ ਨੱਪ ਹੀ ਸਕਦੇ
ਚੱਲੀਏ ਹੈਂ।
ਆ। ਉਹ ਬੈਠਾ ਦੇਖੀ ਜਾਂਦਾ, ਕਦੇ ਵੀ ਆਇਆ ਉਹ ਕਦੇ ਵੀ ਲੈਫਟ ਤੇ ਵੜ ਜਾਂਦਾ, ਕੋਈ ਨਿਕਲ ਜਾਂਦਾ, ਨਾ ਬੰਦੇ ਨੂੰ ਗਾਲਾਂ ਕੱਢਣ ਜੋਗਾ ਦੇਖੀ, ਜਦੋਂ ਤੋਂ ਨਿਕਲ ਲੈਫਟ ਤੇ ਉਦੋਂ ਗਾਲਾਂ ਕੱਢਣ ਦੇਖੀ।
ਓਏ ਫਾਇਦੇ ਕਿਹੜੀ ਜਦੋਂ ਸਾਲੀ ਕਿਹੜੀ ਲੈਫਟ ਚ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਹੁਣ ਉੱਤਰ ਉਤਰ ਗਏ।
ਇਹਦੇ ਚ ਹੀ ਜਾਂਦੇ ਆ। ਇੱਧਰ ਆ ਗਈ ਬਸ, ਉਹ ਆ ਗਈ ਥੱਲੇ ਨੂੰ, ਆ ਗਈ ਥੱਲੇ ਨੂੰ, ਆ ਗਈ।
ਤੇ ਲੈਫਟ ਕੋਲ ਆਪਾਂ ਚੱਲੀਏ ਜਾਂ ਉਹਨੂੰ ਫੋਨ ਲਾ ਪੁੱਛ ਤੂੰ ਕਿਹੜਾ ਕਿੱਥੇ ਆ।
ਬਾਪੇ ਦਾ ਲੈਫਟ ਤੇ ਕਹਿੰਦਾ ਲੋਏ ਝੂਟੇ ਲਾਈ ਜਾਂਦਾ ਦੇਖੀ।
ਹੋਰ ਯਾਰ ਬਾਹਲਾ ਐਟਮ ਹੀ ਆ ਵੀ ਨਾ। ਇੱਧਰ ਪੌੜੀਆਂ ਨਾਲ ਹੀ ਹੁੰਦਾ ਵੀ।
ਠੇਕੇ ਨਾਲੇ ਕਹਿ
ਫਸਟ ਫਲੋਰ ਤੇ ਆਇਆ ਹੋਣਾ ਯਾਰ।
ਹੱਟ ਹਾਂ, ਫਸਟ ਤੇ ਕਿ ਥੱਲੇ ਜਾਵਾਂ, ਥੱਲੇ ਜਿੱਥੇ ਕਿੱਥੇ
ਯਾਰ ਫਸਟ ਤੇ ਹੀ ਅਸੀਂ ਖੜੇ ਆ। ਆਇਆ ਚੱਲੀਏ, ਗਰਾਊਂਡ ਫਲੋਰ ਨੂੰ ਫਸਟ ਕਹੀ ਜਾਂਦਾ।
ਉਹ ਥੱਲੇ ਗਿਆ ਵੀ ਥੱਲੇ ਖੜੇ ਜਾਵਾਂ। ਜਾ ਓਏ ਫਤਿਹ ਭੈਣ ਨੂੰ ਤੇਰੇ ਸਹਾਰੇ ਹੀ ਬੰਦੇ ਨੂੰ ਕਦੇ ਭੇਜ ਸਕਦੇ ਸਾਲਾ, ਤੂੰ ਤਾਂ ਉਹਨੂੰ ਰਾਹ 'ਚ ਲਈ ਫਿਰੇ, ਕਦੇ ਗਾਂਹ ਕਦੇ ਗਾਂਹ।
ਆਓ ਖੜਾ ਉਹ ਸਾਹਮਣੇ। ਓਏ ਉਹ ਹੋਰ ਕਿਸੇ ਫਲੋਰ ਨੂੰ ਫਸਟ ਸਮਝ ਜਾਂਦਾ ਉਹ ਮੁੰਡਾ ਤਾਂ। ਓਏ ਖੜ ਜਾ ਯਾਰ,
ਉਹ ਥੱਲੇ ਤਾਂ ਅਸੀਂ ਖੜੇ ਆ, ਜਿੱਥੋਂ ਚੜੇ ਸੀ ਫਲੈਟ 'ਚ। ਅੱਛਾ ਹਾਂ, ਕਿੱਥੇ ਹੋ ਤੁਸੀਂ? ਹੈਲੋ ਹੈਲੋ,
ਲੈਫਟ 'ਚ ਵੜ ਗਿਆ ਹੁਣ। ਇਹ ਮੈਂ ਕਹਿੰਦਾ ਨੇ 3 ਕਿਲੋ ਵਜਨ ਮੈਨੂੰ ਚੁਕਾਇਆ ਹੋਇਆ ਬਾਹਾਂ ਤੇ, ਸਾਲ ਨੇ ਬਾਂਹ ਕਰਾ ਦੇਣਾ ਮੇਰਾ।
ਫਤਿਹ ਦਾ ਹੋਇਆ ਔਖਾ ਹੀ ਆ ਫਤਿਹ ਦਾ। ਇਹਨੂੰ ਲੈ ਕੇ ਆਈਏ, ਉਹਨੂੰ ਮੌਕੇ ਬਣਾ।
ਆਪਾਂ ਕਮਰੇ 'ਚ ਪਈ ਨੇ, ਆਪੇ ਘੁੰਮ ਫਿਰ ਕੇ ਆ ਜਾਣਗੇ।
ਉਹ ਯਾਰ ਤੂੰ ਪੁੱਛ ਲੈ, ਦੱਸ ਕੇ ਵੀ ਫਸਟ ਫਲੋਰ ਤੇ ਜਾਣਾ ਵਾ।
ਹਾਂ ਪੜਨ ਨੂੰ ਸਾਨੂੰ ਲੈਫਟ 'ਚ ਵਾੜਿਆ।
ਮੈਂ ਆਪਣੇ ਗੇਟ ਖੋਲ੍ਹਦਾ ਨਹੀਂ।
ਉਹ ਖੜ ਜਾ। ਲਓ ਜੀ, ਆਪਾਂ ਫਤਿਹ ਹੁਣਾਂ ਨੂੰ ਲੈਣ ਆ ਗਏ ਆ। ਫਤਿਹ ਨੂੰ ਲਿਫਟ ਦਾ ਹੀ ਨਹੀਂ ਪਤਾ ਲੱਗਦਾ ਪਿਆ। ਆ ਜਾ ਬਾਬਾ ਯਾਰ।
ਉਹ ਯਾਰ ਓਏ ਚੱਲ ਚੱਲ।
ਤੇਰੇ ਨਾਲ ਬੰਦਾ ਯਾਰ। ਭਰਾਵਾ, ਅਸੀਂ ਕਦੇ ਪੌੜੀਆਂ ਥੱਲੇ ਚੜ੍ਹ, ਕਦੇ ਤਾਂਹ, ਤੈਨੂੰ ਹੀ ਲੱਭੀ ਜਾਂਦੇ ਆ ਕਮਲਿਆਂ ਵਾਂਗੂ। ਤੈਨੂੰ ਲਿਫਟ ਚਲਾਉਣੀ ਨਹੀਂ ਆਉਂਦੀ।
ਦੇਖੀ ਬਾਬੇ, ਦੇਖੀ।
ਕੋਈ ਨਹੀਂ, ਕੋਈ ਨਹੀਂ ਬਾਈ।
ਓਏ।
ਓਏ ਨਹੀਂ।
ਉਹ ਕੋਈ ਨਹੀਂ।
ਫਸਟ ਫਲੋਰ ਨਹੀਂ।
ਬਾਬਾ ਵਿਚਾਰਾ ਮੇਰੇ ਨਾਲ ਲੱਗਿਆ ਹੋਇਆ ਤੇ ਬਾਈ ਲੱਭਣ, ਅਸੀਂ ਤੈਨੂੰ ਲੱਭੀ ਜਾਂਦੇ ਆ ਕਦੋਂ ਦੇ।
ਫਸਟ ਫਲੋਰ ਤੇ ਆਇਆ ਤੂੰ, ਫਸਟ ਫਲੋਰ ਨੱਪਿਆ ਆਪਾਂ ਅਸੀਂ।
ਕਿੱਥੇ ਜਾਣਾ ਆਪਾਂ?
ਲੈ ਕੇ ਜਾਣਾ ਹੁਣ, ਇਹਨੂੰ ਪਤਾ ਹੀ ਨਹੀਂ। ਫਸਟ ਤੇ ਹੀ ਜਾਣਾ, ਫਸਟ ਤੇ ਹੀ ਜਾਣਾ।
ਫਸਟ ਹੀ ਅਸੀਂ ਬਾਬਾ, ਦੱਸ ਯਾਰ।
ਤੈਨੂੰ ਮੈਂ ਦਿਖਾਉਣਾ, ਦਿਖਾਉਣਾ, ਖੜ ਜਾ, ਲੈ ਕੇ ਜਾਣਾ ਬਾਬੇ ਨੂੰ ਉੱਤਰ ਲੈ।
ਆਪਾਂ ਥੱਲੇ ਵਾਲੇ ਤੇ ਜਾਣਾ ਇਦੋਂ।
ਹਾਂ।
ਇਦੋਂ ਥੱਲੇ ਵਾਲੇ ਤੇ ਜਾਣਾ।
ਇਹ ਮੰਨਦਾ ਨਹੀਂ।
ਉੱਤਰ ਆਪਣਾ ਆ ਗਿਆ ਕਮਰਾ।
ਖੜਾ ਵਾ ਆਪਣਾ।
ਨਹੀਂ, ਆ ਜਾ, ਆ ਜਾ, ਅੰਦਰ ਆ ਜਾ, ਆ ਜਾ।
ਚਾਰ ਤੇ ਆ ਯਾਰ।
ਆ ਜਾ, ਆ ਜਾ।
ਹੁਣ ਤੈਨੂੰ ਕਿਹੜਾ ਪਤਾ?
ਓਏ, ਉਹ ਮੈਂ ਸਕਰੀਨ ਤੇ ਹੁਣ ਦੇਖਿਆ, ਮੇਰਾ ਬਟਨ ਤਾਂ ਸਹੀ ਨੱਪਿਆ ਹੋਇਆ।
ਤੈਨੂੰ ਕਿਹੜਾ ਪਤਾ?
ਇੱਥੇ ਕਿਸੇ ਨੇ ਬਟਨ ਰੋਕਤੀ ਰਾਹ 'ਚ।
ਤੂੰ ਐ ਕਿਹਾ ਵੀ ਜ਼ੀਰੋ ਤੇ ਆ ਸੀ, ਫਿਰ ਬਾਬਾ ਜ਼ੀਰੋ ਤੇ ਆਈਏ, ਕਿਉਂ ਬਈ?
ਤੈਨੂੰ ਮੈਂ ਦੱਸਿਆ ਨੀ ਵੀ ਆਪਾਂ ਗਰਾਊਂਡ ਫਲੋਰ ਤੋਂ, ਇੱਕ ਮਿੰਟ, ਗਰਾਊਂਡ ਫਲੋਰ ਤੋਂ ਇੱਕ ਨੰਬਰ ਉੱਪਰ ਜਾਣਾ ਆਪਾਂ, ਤੈਨੂੰ ਮੈਂ ਕਿਹਾ ਸੀ ਨਾ।
ਹੋਈ ਆ।
ਉਹਦਾ ਤੂੰ ਦੇਖ ਵੀ ਇੱਥੇ ਫਸਟ ਆ ਕਿ ਜ਼ੀਰੋ ਆ।
ਇੱਥੇ ਜਾਣਾ।
ਲਿਫਟਾਂ ਦੇ ਵਿੱਚ ਜ਼ੀਰੋ ਹੁੰਦੀ ਨਹੀਂ, ਜੀ ਤੋਂ ਸਿੱਧਾ ਇੱਕ ਹੁੰਦਾ ਵਾ। ਇਹਦੇ ਵਿੱਚ ਜ਼ੀਰੋ ਹੈਗੀ ਆ।
ਹਾਂ, ਹੈਗੀ ਆ।
ਇਹ ਇਹਨੂੰ ਫਲੋਰ ਕਹਿੰਦੇ ਆ। ਉਹ ਖੜ ਜਾ, ਤਿੰਨ ਆਇਆ ਇਹ ਤਾਂ। ਇਹ ਇਹਨੂੰ ਵੀ ਫਲੋਰ ਕਹਿੰਦੇ ਆ। ਆਪਣੇ ਜ਼ਿਆਦਾਤਰ ਪੰਜਾਬ 'ਚ ਕੀ ਆ, ਜੀ, ਜੀ ਤੋਂ ਬਾਅਦ 1, 2, 3 ਆਏਂ ਸ਼ੁਰੂ ਹੁੰਦਾ। ਮੈਂ ਇਹਨੂੰ ਤਾਂ ਫਸਟ ਫਲੋਰ ਕਿਹਾ ਸੀ। ਤੂੰ ਆਪ ਦੇਖ ਲੈ ਜਿਵੇਂ।
ਓਏ, ਉਹਦੇ ਤੇ ਲਿਖਿਆ ਫਸਟ ਸੀ।
ਕਹਿੰਦਾ ਮੈਨੂੰ ਕਹਿੰਦਾ, ਉਹ ਤਾਂ ਕਹਿੰਦਾ ਆਪ ਅਸੀਂ ਫਸਟ ਫਲੋਰ ਤੇ ਆ।
ਅਸੀਂ ਤਾਂ ਬਾਬਾ, ਅਸੀਂ ਤਾਂ ਕਮਰੇ 'ਚ ਵੜ ਗਏ ਜਾ ਕੇ।
ਆਪਾਂ ਫਸਟ ਤੇ ਨਹੀਂ ਹੈਗੇ, ਆਪਾਂ ਜ਼ੀਰੋ।
ਜ਼ੀਰੋ ਤੇ ਹੀ ਆ। ਇਹ ਜ਼ੀਰੋ ਨੂੰ ਫਲੋਰ ਲਿਖਿਆ ਹੋਇਆ ਇਹਨਾਂ ਨੇ। ਇੱਕ ਤੇ ਆਏ ਆ ਹਜੇ, ਖੜ ਜਾ, ਹੁਣ ਫੇਰ ਨਾ ਉੱਤਰ ਦੀ। ਹਾਂ, ਕਾਹ ਵਾਸਤੇ ਆਪਣਾ ਲੱਗ ਗਿਆ ਪਤਾ। ਹਾਂ, ਚੱਲ ਆ ਜਾ। ਇੱਧਰ ਆ ਕਮਰਾ, ਹੁਣ ਤੈਨੂੰ ਕਮਰਾ ਨਹੀਂ ਪਤਾ ਲੱਗਣਾ, ਇੱਧਰ ਆ ਜਾ। ਪਮੱਤਰ ਗਿਆ, ਪਾਣੀ ਪੀ ਲੈ ਦੋ ਘੁੱਟਾਂ, ਸਾਹ ਘਬਰਾ ਗਿਆ ਬੱਬਾ, ਕਮਰੇ ਵੀ ਨਹੀਂ ਪਤਾ ਲੱਗਦੇ। ਤੈਨੂੰ ਪਤਾ ਹੀ ਨਹੀਂ ਲੱਗਦਾ ਪਿਆ।
ਫਸਟ ਕਿਹਾ ਸੀ, ਫਸਟ ਹੀ ਕਹਿਣਾ ਸੀ। ਤੂੰ ਐਂ ਕਹਿ ਵੀ ਜ਼ੀਰੋ ਫਲੋਰ ਤੇ ਆ, ਅਸੀਂ ਜ਼ੀਰੋ ਤੇ ਆਏ ਬਾਬਾ।
ਮੈਂ ਤਾਂ ਪਹਿਲਾਂ ਹੀ ਤੈਨੂੰ ਕਿਹਾ।
ਓਏ, ਆਪ ਵੀ ਬੰਦੇ ਦਾ ਦਿਮਾਗ ਹੁੰਦਾ, ਅਸੀਂ ਵੀ ਆਈ ਆ, ਅਸੀਂ ਚਾਰ ਗੇੜੇ ਦੇ ਤੇ ਲਿਫਟ 'ਚ।
ਸਾਲਿਆ, ਤੂੰ ਅੰਦਰ ਵੜਿਆ, ਤੂੰ ਬਟਨ ਨੱਪਿਆ।
ਕਦੋਂ?
ਅਸੀਂ ਤਾਂ ਬਟਨ ਹੀ ਨਹੀਂ ਨੱਪਿਆ।
ਕਦੋਂ?
ਜਦੋਂ ਤੂੰ ਅੰਦਰ ਵੜਿਆ, ਜਦੋਂ ਤੈਨੂੰ ਪਿੰਦਰ।
ਹੁਣ ਤਾਂ ਮੈਂ ਹੀ ਲੈ ਕੇ ਆਇਆ ਤੁਹਾਨੂੰ।
ਹੁਣ ਨਹੀਂ, ਪਹਿਲਾਂ।
ਹੁਣ ਨਹੀਂ, ਪਹਿਲਾਂ।
ਓ ਪਹਿਲਾਂ ਮੈਂ ਤਾਂ ਬਟਨ ਨੱਪਣਾ ਹੀ, ਜਾਨੂੰ ਅਸੀਂ ਬਾਹਰ ਨਿਕਲ ਗਏ।
ਨੱਪਿਆ ਬਟਨ, ਸਾਲਿਆ, ਇਹ ਤਾਂ ਬਟਨ ਹੀ ਨੱਪਿਆ।
ਓਏ ਗੱਲ ਸੁਣ, ਆਪ ਦਾ
ਖੁੱਲ ਗਈ ਜਾ ਕੇ ਅਸੀਂ ਉੱਤੇ।
ਕਿੰਨੀਆਂ ਪੜਿਆ?
ਬੰਦੇ ਦਾ ਆਪਦਾ ਵੀ ਦਿਮਾਗ ਹੁੰਦਾ।
ਕਿੰਨੀਆਂ ਪੜਿਆ?
ਕਿੰਨੀਆਂ ਯਾਰ, ਬਹੁਤ ਹੋਇਆ ਵਾ।
ਸਾਰੀਆਂ ਖੂਹ 'ਚ ਹੀ ਆ ਜਾਂਦੀਆਂ।
ਕਾ ਤੂੰ ਕਹਿ ਜ਼ੀਰੋ ਫਲੋਰ ਤੇ ਆ।
ਤੇਰੇ ਸਾਹਮਣੇ ਬਟਨ ਆਵੇਗਾ, ਪਹਿਲਾਂ ਉਤਰੇ ਵੀ ਗਰਾਊਂਡ ਫਲੋਰ, ਸਾਰੇ ਥੱਲਾ ਵਾ, ਫਿਰ ਫਸਟ ਆ, ਫਿਰ ਦੂਜਾ, ਫਿਰ ਤੀਜਾ। ਤੂੰ ਭੈਣ ਤੈਨੂੰ ਪਤਾ ਨਹੀਂ ਲੱਗਿਆ ਹਜੇ ਤੱਕ।
ਉਹ ਯਾਰ ਚੱਲ ਮੰਨਿਆ ਬੰਦਾ ਗਲਤ ਚਲਿਆ ਗਿਆ, ਫੇਰ ਤਾਂ ਸਹੀ ਆ ਜੇ। ਬਾਬਾ ਵੀ ਕਹੀ ਜਾਂਦਾ, ਉਹਦੀ ਵੀ ਨਹੀਂ ਮੰਨਦਾ।
ਯਾਰ ਐਵੇਂ ਕਿਵੇਂ?
ਚੁੱਪ ਯਾਰ, ਕਿੱਥੇ ਲੈ ਗਿਆ?
ਇਹ ਇੱਕ ਨੰਬਰ ਫਲੋਰ ਤੇ ਲੈ ਗਿਆ, ਫਸਟ ਤੇ। ਮੈਂ ਜਦ ਇਹ ਇੱਧਰ ਨੂੰ ਆਏ ਆਉਣ ਲੱਗਿਆ, ਮੈਂ ਇਹਨੂੰ ਕਿਹਾ, ਮੈਂ ਕਿਹਾ ਆਪਣਾ ਕਮਰਾ ਨਹੀਂ ਹੈਗਾ ਵੀ, ਆਪਣਾ ਕਮਰਾ ਕੱਲਾ 20 ਨੰਬਰ ਆ। ਇੱਥੇ 117 ਲਿਖੇ ਹੋਏ ਆ, 117 ਤੋਂ ਸ਼ੁਰੂ ਹੁੰਦੇ ਆ, ਵੀ ਇਹ ਆਪਣਾ ਨਹੀਂ ਹੈਗਾ। ਇਹ ਫੇਰ ਨਹੀਂ ਮੰਨਿਆ, ਫਿਰ ਇਹਨੂੰ ਟਰੈਕਟਰ ਵੀ ਪਰੇ ਦਿਖਾ ਕੇ ਲਿਆ।
ਇੱਕ ਮਿੰਟ।
ਮੈਂ ਕਿਹਾ ਉਹ ਥੱਲੇ ਆ ਟਰੈਕਟਰ ਆਪਣੇ ਨਾਲੋਂ, ਆਪਾਂ ਉੱਤੇ ਆ।
ਇਹਨੂੰ ਸਮਝ ਨਹੀਂ।
ਇਹਨੂੰ ਦੇਖ ਲੈ ਜੀ, ਟਰੈਕਟਰ ਦਿਖਾਇਆ, ਮੈਂ ਕਿਹਾ ਟਰੈਕਟਰ ਆਪਾਂ ਉੱਚੇ ਚਲੇ ਗਏ, ਬਾਹਰ ਥੱਲੇ।
ਲੈ, ਬਾਬਾ ਕਹਿੰਦਾ ਮੈਂ ਦਿਖਾਇਆ, ਤੂੰ ਕਹਿੰਦਾ ਮੈਂ ਦਿਖਾਇਆ।
ਯਾਰ ਟਰੈਕਟਰ
ਇਹਨੂੰ ਦੱਸ।
ਬਾਬਾ, ਇਹਨੇ ਮੰਨਣਾ ਨਹੀਂ।
ਪੁੱਛ ਵੀ ਕਿਵੇਂ ਫਲੋਰ ਤੇ।
ਇਹਨੇ ਮੰਨਣਾ ਨਹੀਂ।
ਪੁੱਛ ਲਓ ਇਹਨੂੰ ਜੇ ਦੱਸ ਦੇਵੇ।
ਯਾਰ, ਉਹ ਤੇ ਫਸਟ ਫਲੋਰ ਸੀ ਆਪਣੇ, ਉਹਦੇ ਜਿੱਥੇ ਲਿਖਿਆ ਹੋਣਾ ਆਪਾਂ।
ਮੇਰੀ ਗੱਲ ਸੁਣ, ਮੈਂ ਤੈਨੂੰ ਕਹਿ ਦੂੰਗਾ ਅੱਠਵੇਂ ਤੇ ਆ ਜਾ, ਤੂੰ ਆਪਦੇ ਦਿਮਾਗ ਨਾਲ ਸੋਚ ਵੀ ਮੇਰਾ ਕਮਰਾ ਤਾਂ ਉੱਥੇ ਆ, ਮੈਂ ਅੱਠਵੇਂ ਤੇ ਕਰਨ ਜਾਣਾ।
ਤੂੰ ਆਪ ਕਹਿ ਜ਼ੀਰੋ ਤੇ ਆ, ਮੈਂ ਜ਼ੀਰੋ ਤੇ ਆ।
ਮੈਂ ਕਿਉਂ ਕਹਾਂ? ਤੈਨੂੰ ਆਪ ਨੂੰ ਨਹੀਂ ਪਤਾ ਤੇਰਾ ਕਮਰਾ ਕਿੱਥੇ ਆ?
ਮੈਨੂੰ ਪਤਾ ਹੀ ਨਹੀਂ।
ਲੈ।
ਅਰੇ ਅਸੀਂ ਲੈਫਟ ਤੇ ਆਏ ਤਾਂ ਪੌੜੀ ਚੜ੍ਹ ਕੇ ਆਏ ਪਹਿਲਾਂ।
ਉਹ ਜਾ, ਓ ਜਾ। ਉਹ ਪੌੜੀਆਂ ਚੜ੍ਹ ਕੇ ਤਾਂ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹਾਂ ਬਸ ਮੈਂ ਇੱਕ ਮੰਜ਼ਿਲ ਪੌੜੀਆਂ ਚੜ੍ਹਿਆ। ਲਿਫਟ ਹੀ ਤਾਂ ਗਿਣੀ ਨਹੀਂ ਜਾਂਦੀ, ਮੰਜ਼ਿਲ ਪੌੜੀਆਂ ਚੜ੍ਹ ਕੇ ਤਾਂ ਮੰਜ਼ਿਲ ਗਿਣੀ ਜਾਂਦੀ ਆ।
ਅਸੀਂ ਤਾਂ ਆਏ ਇੱਧਰ ਦੇ ਪਾਸੇ ਦੇ ਆ, ਪਾਸੇ ਦੀ।
ਊਂ ਨਾਲੇ
ਅਸੀਂ ਤਾਂ ਅੰਦਰ ਵੜੇ ਹੀ ਨਹੀਂ ਗਾ ਬਾਬਾ।
ਉਹ ਨਾਲੇ ਮਿਸਤਰੀ ਆ।
ਲੈਫਟ ਦੀ।
ਆ ਗਏ ਬੰਦੇ, ਆ ਗਏ, ਆ ਗਏ, ਆ ਗਏ ਬੰਦੇ। ਓਏ ਗਾਹ ਪੈ ਗਿਆ ਸੀ, ਮੁੱਦਾ ਬਣ ਗਿਆ ਸੀ ਇੱਧਰ ਦਾ ਬਾਹਲਾ।
ਨਹੀਂ ਹੋਈ। ਮੂਰਖ ਬੰਦੇ ਆ, ਜਾਣਾ ਜ਼ੀਰੋ ਤੇ ਆ। ਸਾਰੇ ਤੁਰੇ ਇੱਕ ਫਿਰ ਤੇ ਇੱਕ ਤੇ ਫਿਰ।
ਮੈਂ ਨਹੀਂ, ਆ ਦੇ, ਆ ਦੇ ਸਾਧੂ ਜੀ ਨਾਲ। ਅਸੀਂ ਤਾਂ ਕਮਰਾ ਖੋਲ੍ਹ ਕੇ ਆ ਕੇ ਬਹਿ ਵੀ ਗਏ, ਬਾਬੇ ਨੂੰ ਪਤਾ ਨਹੀਂ ਕਿੱਥੇ ਘੁਮਾਉਂਦਾ ਫਿਰਦਾ, ਕਮਰਾ ਨਹੀਂ ਪਤਾ ਲੱਗਦਾ ਇਹਨੂੰ। ਅਸੀਂ ਤੇ ਇੱਥੇ ਆ ਗਏ।
ਨਹੀਂ ਪਤਾ ਵੀ ਕਿਆ ਨੰਬਰ ਕਮਰਾ।
ਇਹ ਆਨੰਦਪੁਰ ਸਾਹਿਬ ਪਤਾ ਨਹੀਂ ਕਿਵੇਂ ਕੱਢੇ ਆਉਂਦਾ ਵਾ, 10 ਦਿਨ ਇੱਥੇ ਆ ਕੇ ਭਮੱਤਰ ਗਿਆ ਇਹਦਾ ਬਿਨਾਂ ਇਕੱਠ ਤੋਂ।
ਮੇਰੀ ਗੱਲ ਸੁਣ। ਅਸੀਂ ਅੰਦਰ, ਮੈਂ ਵੀਲਚੇਅਰ ਅੰਦਰ ਵਾੜੀ, ਇਹਨੇ ਬਟਨ ਨੱਪਤਾ। ਇਹਨੇ ਇਹਦੀ ਮਰਜ਼ੀ, ਇਹਨੇ ਚਲਾ ਦੀ ਤਾਂ।
ਓਏ ਅਸੀਂ ਤਾਂ ਪੌੜੀਆਂ ਚੜ੍ਹ ਕੇ ਆਏ ਆ ਖਸਮਾ, ਮੈਂ ਤੇ ਪਿੰਦਰ ਦਾ।
ਬਹਿ ਜਾ ਹੁਣ, ਐਵੇਂ ਗੇਟ ਖੋਲ੍ਹ ਲੈਣਾ। ਉਧਰ ਅਮਰੀਕਾ ਉਤਰੇ ਆਏ, ਦੇਖੀ ਆ ਖੁੱਲੀ ਲੈਫਟ ਅਮਰੀਕਾ। ਐਂ ਦੇਖਿਆ ਕਿੱਥੇ ਆ ਗਏ।
ਉਹ ਸਮਾਂ ਸਾਰੇ ਭੁੱਲੇ ਫਿਰਦੇ ਆ।
ਮੁੜ ਕੇ ਜਿਹੜੀ ਪੌੜੀਆਂ ਚੜ੍ਹ ਕੇ।
ਉਹ ਕਮਰਾ ਹੈ ਹੀ ਨਹੀਂ ਉੱਚਾ ਬਾਹਲਾ ਆਪਣਾ। ਹਾਂਜੀ, ਲਓ ਜੀ, ਆ ਗਏ ਸੀ ਆਪਾਂ ਉਧਰੋਂ ਬਾਜ਼ਾਰ ਚੋਂ, ਗੁਰੂ ਘਰ ਮੱਥਾ ਟੇਕ ਕੇ ਨਾਲੇ ਬਾਜ਼ਾਰ ਚੱਲ ਗੇੜਾ ਗੂੜਾ ਦੇ ਕੇ ਆਪਦਾ। ਤੇ ਹੁਣ ਆਪਾਂ ਕਮਰਿਆਂ 'ਚ ਆ ਗਏ ਸੀ। ਆ ਖੜਾ ਆਪਣਾ ਟਰਾਲੀ ਟਰੈਕਟਰ, ਢੱਕ ਕੇ ਪੈਕ ਕੀਤੇ ਖੜੇ ਕੀਤੇ ਆ। ਬਸ ਹੁਣ ਤਾਂ ਅੱਜ ਥੱਕੇ ਪਏ ਆ, ਥਕਾਵਟ ਲਾਈਏ ਦੋ ਤਿੰਨ ਦਿਨਾਂ ਦੀ, ਕਿਉਂਕਿ ਟਰਾਲੀ ਤੇ ਬੰਦਾ ਥੱਕ ਜਾਂਦਾ ਬਹੁਤ ਜ਼ਿਆਦਾ। ਕਹਿ ਦਿੰਦੇ ਆ ਵੀ ਆਪਾਂ ਟਰਾਲੀ ਟਰੈਕਟਰ ਤੇ ਚੱਲੇ ਆ, ਵੈਸੇ ਥਕਾਨ ਵੀ ਉਨੀ ਜ਼ਿਆਦਾ ਹੀ ਹੁੰਦੀ ਆ, ਬਾਅਦ ਚ ਪਤਾ ਲੱਗਦੀ ਆ ਜਦੋਂ ਬਹਿੰਦੇ ਆ ਕੇ। ਅੱਜ ਹੁਣ ਆਪਾਂ ਰੈਸਟ ਮੋਡ ਤੇ ਲੱਗਦੇ ਆ। ਬਸ ਅੱਜ ਦੇ ਬਲੌਗ ਦੀ ਐਂਡਿੰਗ ਕਰਨਾ ਹੈ, ਐਂਡਿੰਗ ਇੱਥੇ ਹੀ ਕਰ ਦੇਣੀ ਆ ਆਪਾਂ। ਟਰੈਕਟਰ ਟਰਾਲੀ ਤੁਹਾਨੂੰ ਦਿਖਾ ਕੇ ਆਪਣਾ ਵੀ ਬਸ ਗਿਆ ਖੜਾ। ਤੇ ਮਿਲਾਂਗੇ ਹੁਣ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ। ਯਾਤਰਾ ਸੱਚਖੰਡ ਸ਼੍ਰੀ ਹਜੂਰ ਸਾਹਿਬ। ਤੇ ਆਪਣੀ ਆਹ ਜਿਹੜੀ ਵੀਡੀਓ ਆ, ਜੇ ਕਿਵੇਂ ਲੱਗੀ ਆ ਤੁਹਾਨੂੰ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਕਰ ਦਿਓ ਵੀਡੀਓ ਆਪਣੀ, ਲਾਈਕ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ। ਵੀਰ ਵੀਡੀਓ ਦੇਖ ਕੇ ਛੱਡ ਜਾਂਦੇ ਆ, ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ। ਸੋ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਨਾ ਨੋਟੀਫਿਕੇਸ਼ਨ ਉੱਪਰ ਹੀ ਆ ਜਾਇਆ ਕਰੂਗੀ ਉਹਦੇ ਨਾਲ, ਜਦੋਂ ਆਪਾਂ ਨਵਾਂ ਬਲੌਗ ਪਾਇਆ ਕਰਾਂਗੇ।
ਤੇ ਆਪਣੇ ਨਾਲ ਵਧੀਆ ਵਧੀਆ ਬਲੌਗ ਦੇਖਣ ਲਈ ਆਈਂ ਜੁੜੇ ਰਹੋ। ਗਾਹਾਂ ਹਜੂਰ ਸਾਹਿਬ ਵਾਲੇ ਸਾਰੇ ਬਲੌਗ ਆਉਣਗੇ, ਫਿਰ ਉਸ ਤੋਂ ਬਾਅਦ ਹੋਰ ਆਪਾਂ ਜਾ ਕੇ ਫਤਿਹਗੜ੍ਹ ਸਾਹਿਬ ਚਲੇ ਜਾਣਾ ਸਰਹੰਦ ਨੂੰ, ਉਹ ਬਲੌਗ ਆ ਜਾਣੇ ਆ। ਹੁਣ ਬਲੌਗ ਚੱਲੀ ਹੋਈ ਜਾਣੇ ਆ, ਬਲੌਗਾਂ ਦਾ ਕੰਟੀਨਿਊ ਸਿਲਸਿਲਾ ਚੱਲੀ ਹੋਈ ਜਾਣਾ ਬਸ। ਤੁਸੀਂ ਬਸ ਜੁੜੇ ਰਹੋ ਆਪਣੇ ਨਾਲ। ਚਲੋ ਜੀ, ਕਰਦੇ ਆ ਐਂਡਿੰਗ ਇੱਥੇ ਬਸ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ। ਮਿਲਦੇ ਆ ਹੁਣ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ। ਬਾਏ ਬਾਏ ਸਾਰਿਆਂ ਨੂੰ।